budhlada ਸ਼ਹਿਰ 'ਚ 15 ਅਗਸਤ ਦੇ ਆਜ਼ਾਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਪੀ ਮਨਮੋਹਨ ਸਿੰਘ ਔਲਖ ਨੇ ਦੱਸਿਆ ਕਿ 15 ਅਗਸਤ ਦੇ ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਸਾਰੇ ਮਾਨਸਾ ਜ਼ਿਲ੍ਹੇ ਵਿੱਚ ਫਲੈਗ ਮਾਰਚ ਕੱਢੇ ਜਾ ਰਹੇ ਨੇ। ਉਹਨਾਂ ਦੱਸਿਆ ਕਿ ਅਮਨ ਅਤੇ ਸ਼ਾਂਤੀ ਨੂੰ ਕਾਇਮ ਰੱਖਣ ਲਈ ਅਤੇ ਆਜ਼ਾਦੀ ਦਿਹਾੜੇ ਨੂੰ ਮਨਾਉਣ ਲਈ ਆਪਣੇ ਘਰਾਂ ਵਿੱਚ ਬੈਠ ਕੇ ਅਤੇ ਜਿੱਥੇ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਜਾ ਕੇ ਮਨਾਉਣਾ ਚਾਹੀਦਾ ਹੈ।
15 ਅਗਸਤ ਜਦੋਂ ਵੀ ਆਉਂਦੀ ਹੈ, ਥੋੜੀ ਸੈਂਸਿਟੀਵਿਟੀ ਔਰ ਜਿਹੜਾ ਸਾਡੀ ਵਿਜਿਲ ਆ, ਉਹ ਅਸੀਂ ਇਨਕਰੀਜ਼ ਕਰ ਦਿੰਦੇ ਆ ਔਰ ਉਹਦੇ ਤਹਿਤ ਹੀ ਅੱਜ ਸਾਰੇ ਜ਼ਿਲ੍ਹੇ ਦੇ ਵਿੱਚ ਹੀ, ਚਾਹੇ ਮਾਨਸਾ ਸਬ ਡਿਵੀਜ਼ਨ ਹੈ, ਚਾਹੇ budhlada ਹੈ, ਚਾਹੇ ਸਰਦੂਲਗੜ੍ਹ ਹੈ, ਸਾਡੇ ਹਰ ਜਗ੍ਹਾ ਜਿਹੜਾ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ। ਉਸੇ ਤਹਿਤ ਹੀ ਅੱਜ ਇੱਥੇ ਮੈਂ ਆ ਕੇ ਨਾਲ ਜਿਹੜੇ ਆਪਣੇ ਜੀਓ ਸਾਹਿਬਾਨ ਲੈ ਕੇ, ਇੱਥੋਂ ਦੇ ਸਾਰੇ ਐਸਐਚਓ ਲੈ ਕੇ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ ਤਾਂ ਕਿ ਜਿਹੜਾ ਪਬਲਿਕ 'ਚ ਲਾਅ ਐਂਡ ਆਰਡਰ ਔਰ ਸਿਕਿਉਰਿਟੀ ਦੀ ਜਿਹੜੀ ਭਾਵਨਾ ਹੈ, ਉਹ ਠੀਕ ਠਾਕ ਬਣੀ ਰਹੇ।
ਸ਼ਹਿਰ ਵਾਸੀਆਂ ਨੂੰ ਕਿਸ ਤਰ੍ਹਾਂ ਦਾ ਮੈਸੇਜ ਹੈਗਾ 15 ਅਗਸਤ ਤੇ, ਕਿਸ ਤਰ੍ਹਾਂ ਦੇ?
ਦੇਖੋ, ਇਹ ਜਿਹੜਾ ਹੁੰਦਾ ਹੈ ਸਾਡਾ ਆਜ਼ਾਦੀ ਦਿਵਸ, ਅਸੀਂ ਸਾਰਿਆਂ ਨੂੰ ਇਹੀ ਹੈ ਕਿ ਬੜੀ ਸ਼ਾਂਤੀ ਨਾਲ ਸਾਰੇ ਬੜਾ ਵਧੀਆ ਇਹਨੂੰ ਆਪਣੇ ਘਰਾਂ 'ਚ ਬੈਠ ਕੇ ਪਰੇਡ ਦੇਖਣ। ਜਿੱਥੇ ਜਿੱਥੇ ਪਰੇਡ ਹੋ ਰਹੀ ਹੈ, ਇੱਥੇ ਸਬ ਡਿਵੀਜ਼ਨ 'ਚ ਵੀ ਹੋ ਰਹੀ ਹੈ, ਉੱਥੇ ਵੀ ਜਾ ਕੇ ਉਹਨੂੰ ਅਟੈਂਡ ਕਰਨ ਔਰ ਸ਼ਾਂਤੀਪੂਰਵਕ ਜਿਹੜਾ ਅਸੀਂ ਇਹਨੂੰ ਜਿਹੜਾ ਪੂਰਾ ਅਮਲ 'ਚ ਲਿਆਵਾਂਗੇ।